ਕਿ 40 ਤੋਂ 50 ਬੰਦੇ ਹਰਿਆਣਾ ਪੁਲਿਸ ਦੇ, RSS ਦੇ ਸਾਡੇ ਵਿੱਚ ਆ ਚੁੱਕੇ ਨੇ।
ਪਿੱਛੇ ਮੇਰੇ ਮੂੰਹ ਮੱਚ ਗਿਆ ਸੀ, ਕੋਲਗੇਟ ਲਾਈ ਹੈ ਜੀ, ਬਲਾਸਟ ਵੱਜਿਆ ਮੇਰੇ, ਇੱਕ ਗੈਸ ਚੜ੍ਹ ਗਈ।
ਅੱਛਾ, ਅੱਛਾ।
ਲੇਕਿਨ ਪੰਜਾਬ ਪੁਲਿਸ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ।
ਜਿੱਥੇ ਕਾਫੀ ਹਾਲਤ ਖਰਾਬ ਹੈ।
ਸਾਡੇ ਕਿਸਾਨਾਂ ਵਾਲੇ ਪਾਸੇ ਆ ਕੇ ਤੇ ਉਹ ਹਰਿਆਣਾ ਪੁਲਿਸ ਤੇ ਪੱਥਰਬਾਜ਼ੀ ਕਰ ਰਿਹਾ ਹੈ।
अपना जी, वा गोली लगी, वा प्लास्टिक वाली।
ਗੋਲੀ ਕੰਨ ਤੇ ਲੱਗੀ ਜੀ?
हाँ, कान पर लगी थी, एक दूसरे बंदे के लगी फिर।
ਕੋਈ ਬਾਤ ਨਹੀਂ।
ਪੱਥਰਬਾਜ਼ੀ ਕਰਦਾ, ਉਹਨੂੰ ਫੜ ਕੇ ਲਿਆਂਦਾ। ਤੇ ਫਿਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਵੀ ਹਰਿਆਣੇ ਚੋਂ ਲਿਆਂਦਾ, ਤੇ ਮੇਰੇ ਤੇ ਪਰਚਾ ਕਰ ਦਿਓ।
ਦੇਖੋ ਕਿਵੇਂ ਟਰੈਕਟਰਾਂ ਦੇ ਟਾਇਰ ਪੈਂਚਰ ਕਰੇ ਨੇ। ਬਹੁਤ ਭੰਨ ਤੋੜ ਕੀਤੀ ਹੈ ਸਾਧਨਾਂ ਦੀ।
ਇੰਨੇ ਇੰਨੇ ਸੰਦ ਖਰਾਬ ਕੀਤੇ ਗਏ ਤਾਂ ਵੀ
ਇਹ ਟਰੈਕਟਰ ਦੇ ਟਾਇਰ ਪੈਂਚਰ ਕੀਤਾ ਹੋਇਆ, ਦੇਖੋ।
ਕੋਈ ਵੀ ਕਿਸੇ ਦੇ ਵੀ ਕੋਈ
ਨਵਾਂ ਟਰੈਕਟਰ ਹੈ, ਮਸਾਂ ਲਈਂਦਾ ਜ਼ਿਮੀਂਦਾਰ ਦਾ ਨਵਾਂ ਟਰੈਕਟਰ। ਦੇਖੋ ਤੋੜ ਫੋੜ ਕੀਤੀ ਹੈ ਟਰੈਕਟਰ ਦੀ। ਕੌਣ ਇਹਦਾ ਨੁਕਸਾਨ ਭਰੂ?
ਇਹ ਮੋਦੀ ਦੇ ਹੱਥੋਂ ਚੱਲਦੀ ਹੈ ਜੀ, ਆਪਦੇ ਦਮ ਤੇ ਖੱਟਰ ਦੀ ਆਪਦੀ ਸਰਕਾਰ ਹੋਣੀ ਨਾ, ਤਾਂ ਇਹ ਕਹਿ ਸਕਦਾ ਸੀ ਵੀ ਮੈਂ ਆਪਦੇ ਹਰਿਆਣੇ ਦੇ ਨਾਲ ਕੋਈ ਵੀ, ਇਹ ਮੋਦੀ ਦੀ ਸਰਕਾਰ ਜਿਹੜੀ ਹੈਗੀ ਹੈ, ਖੱਟਰ ਨੂੰ ਚਮਚਾ ਬਣਾਇਆ ਹੋਇਆ ਹੈ। ਉਹ ਖੱਟਰ ਉਹਦੇ
ਲੱਖੀ ਵਾਲਾ ਜੰਗਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਗੱਡੀ ਇਹ ਤੋੜੀ ਹੈ। ਦੇਖੋ, ਇਹਦੀ ਵੀ ਟਾਇਰ ਦੀ ਹਵਾ ਕੱਢੀ ਹੋਈ ਹੈ, ਕਿਵੇਂ ਕੱਢੀ ਹੈ, ਪੈਂਚਰ ਕੀਤਾ ਜਾਂ ਹਵਾ ਕੱਢੀ ਹੈ। ਦੇਖੋ, ਇਹ ਟੂਟੀ ਤੋੜੀ ਹੈ, ਟੂਟੀ ਤੋੜ ਕੇ ਇਹਦੀ ਹਵਾ ਕੱਢਤੀ।
ਵੀ ਕੱਢ ਕੇ ਸੱਟ ਕੇ ਪਤਾ ਨਹੀਂ ਕਿੱਥੇ ਸੱਟ ਕੇ। 50 ਲੀਟਰ ਦੀ can ਪਈ।
ਇਸ ਟਰੈਕਟਰ ਦੀ ਵੀ ਟੂਟੀ ਤੋੜੀ ਹੈ, ਹਵਾ ਕੱਢਤੀ ਤਾਂ ਕਿ ਕਿਸਾਨ ਅੱਗੇ ਨਾ ਵੱਧ ਸਕਣ।
ਬਹੁਤ ਜ਼ਿਆਦਾ ਟਰੈਕਟਰਾਂ ਦੀ ਜਿਹੜੀ ਭੰਨ ਤੋੜ ਕੀਤੀ ਹੈ। ਕੀ ਲੱਗਿਆ ਇੱਥੇ?
ਇੱਥੇ ਇਹਨਾਂ ਨੇ ਮੂੰਹ ਮੱਚ ਗਿਆ ਸੀ, ਕੋਲਗੇਟ ਲਾਈ ਹੈ ਜੀ, ਬਲਾਸਟ ਵੱਜਿਆ ਮੇਰੇ, ਇੱਕ ਗੈਸ ਚੜ੍ਹ ਗਈ।
ਅੱਛਾ, ਅੱਛਾ। ਦੇਖੋ, ਬਾਰਡਰ ਦੇ ਉੱਤੇ ਜ਼ਖ਼ਮੀ ਹੋਏ ਕਿਸਾਨ ਨੇ ਜਿਹੜੇ ਅੱਜ ਹਸਪਤਾਲ, ਸਰਕਾਰੀ ਹਸਪਤਾਲ ਪਾਤੜਾਂ ਦੇ ਵਿੱਚ ਪਹੁੰਚੇ ਨੇ, ਜਿੱਥੇ ਕਾਫੀ ਹਾਲਤ ਖਰਾਬ ਹੈ। ਦੇਖ, ਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਆ।
ਕੰਨ ਫਟ ਗਿਆ ਥੋੜ੍ਹਾ ਥੱਲਿਓਂ, ਥੱਲਿਓਂ ਸਟਿਚ ਹੋਇਆ।
ਦੇਖੋ, ਇਹ ਵੀ ਕਿਸਾਨ ਨੇ, ਇਹਨਾਂ ਦੇ ਵੀ ਕੰਨ ਦੇ ਉੱਤੇ ਲੱਗਿਆ ਕੁਛ ਤੇ ਕੰਨ ਹੈ ਉਹਨਾਂ ਦਾ ਜਿਹੜਾ ਜ਼ਖ਼ਮੀ ਹੋ ਗਿਆ। ਕੀ ਲੱਗਿਆ ਜੀ ਆਪਣੇ?
अपना जी वा गोली लगी, वा प्लास्टिक वाली।
ਗੋਲੀ ਕੰਨ ਤੇ ਲੱਗੀ ਜੀ?
हाँ, कान पर लगी थी, एक दूसरे बंदे के लगी फिर।
कोई बात नहीं, सीधे लेटो।
ਦੇਖੋ, ਇਹਨਾਂ ਦੇ ਕੰਨ ਦੇ ਉੱਤੇ ਗੋਲੀ ਵੱਜੀ ਹੈ ਤੇ ਕਾਫੀ ਜ਼ਖਮੀ ਨੇ। ਇਸ ਵੀਰ ਦੇ ਬਲਾਸਟ ਹੋਇਆ ਜਿਹੜਾ ਚਿਹਰੇ ਨੂੰ ਨੁਕਸਾਨ ਕਰਿਆ ਬਲਾਸਟ ਨੇ।
ਬਰਨਿੰਗ ਨਹੀਂ ਹੈ ਕੋਈ, ਸਭ ਕੁਝ। ਹਾਂ, ਬਰਨਿੰਗ ਹੈ, ਚਾਰਿੰਗ ਵੀ ਹੋਈ।
2x2 ਕਰ ਦੋ।
ਹਾਂ, 2x2।
ਦੇਖੋ, ਇੱਕ ਮਰੀਜ਼ ਹੋਰ ਆਇਆ ਜਿਸ ਦੇ ਸਿਰ ਦੇ ਵਿੱਚ ਸੱਟ ਲੱਗੀ ਆ। ਇਹ ਸਰਕਾਰਾਂ ਬਹੁਤ ਮਾੜਾ ਕਰ ਰਹੀਆਂ ਨੇ, ਕਿਸਾਨਾਂ ਨੂੰ ਐ ਮਾਰ ਰਹੀਆਂ ਨੇ ਜਿਵੇਂ ਦੁਸ਼ਮਣ ਹੁੰਦੇ ਨੇ।
ਇਹ ਸਾਡੇ ਬਲਦੇਵ ਸਿੰਘ ਜੀ ਆਏ ਨੇ, ਇਹਨਾਂ ਦੇ ਵੀ ਅੱਖ ਨੁਕਸਾਨੀ ਗਈ, ਅੱਖ ਦੇ ਉੱਤੇ ਕੁਝ ਵੱਜਿਆ। ਸਰਸਾ ਸਾਹਿਬ, ਅੱਖ ਤੇ ਕੀ ਲੱਗਿਆ ਤੁਹਾਡੇ?
ਮੇਰੇ ਤੇ ਅੱਖ ਤੇ ਜਿਹੜੀ ਆ ਇਹ ਗੈਸ ਕਈ ਦਿਨਾਂ ਤੋਂ ਪਈ ਆ।
ਅੱਛਾ ਜੀ।
ਮੇਰੇ ਅੱਖ ਜਿਹੜੀ ਆ ਇਹਦੇ ਜ਼ਖਮ ਹੋਏ ਨੇ। ਮੈਨੂੰ ਆਪਣੀ ਅੱਖ ਦਾ ਕੋਈ ਨਹੀਂ, ਮੈਨੂੰ ਆਪਣਾ ਨਹੀਂ।
ਜ਼ਬਾਨਾਂ ਦਾ ਕਾਫੀ ਨੁਕਸਾਨ ਹੋ ਰਿਹਾ ਜੀ।
ਮੈਨੂੰ ਤਾਂ ਬੱਚਿਆਂ ਦਾ।
ਹਾਂਜੀ।
ਹਾਂ।
ਸਰ, ਤੁਸੀਂ ਖੜੇ ਸੀ ਜਾਂ ਕਿਵੇਂ?
ਕਿਹੜੀ ਜਗ੍ਹਾ ਸੀ ਜਦੋਂ ਇਹ ਗੋਲੀਬਾਰੀ ਹੋਈ ਹੈ, ਕਿੱਥੇ ਹੋਈ ਹੈ?
ਹਾਂ, ਹੁਣ ਉੱਥੋਂ ਲੈ ਕੇ ਆ ਰਹੇ ਹਾਂ।
ਕਿਸਾਨ ਸ਼ਾਂਤੀਪੂਰਵਕ ਮਾਰਚ ਕਰ ਖੜੇ?
ਬਿਲਕੁਲ ਸ਼ਾਂਤੀਪੂਰਵਕ। ਤੁਸੀਂ ਇੱਕ ਗੱਲ ਦੱਸੋ ਮੇਰੀ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਅਸੀਂ ਇਸ ਤੋਂ ਵੱਡਾ ਸਬੂਤ ਕੀ ਦੇ ਸਕਦੇ ਹਾਂ ਕਿ ਅਸੀਂ 13 ਮਹੀਨੇ ਪਹਿਲਾਂ ਵੀ ਸ਼ਾਂਤ ਰਹੇ। ਅਸੀਂ ਇੱਥੇ 13 ਤਰੀਕ ਤੋਂ ਆਏ ਹਾਂ। ਇਹਦੋਂ ਵੱਡਾ ਤੁਹਾਨੂੰ ਮੈਂ ਸਬੂਤ ਕੀ ਦੇ ਸਕਦਾ ਹਾਂ ਕਿ ਜਿਹੜਾ ਅਸੀਂ 13 ਤਰੀਕ ਨੂੰ ਆਏ ਹਾਂ ਤੇ ਹਰਿਆਣਾ ਪੁਲਿਸ ਦਾ ਮੁਲਾਜ਼ਮ ਸਿਵਲ ਵਰਦੀ ਵਿੱਚ ਆ ਕੇ ਸਾਡੇ ਵਾਲੇ ਕਿਸਾਨਾਂ ਵਾਲੇ ਪਾਸੇ ਆ ਕੇ ਹਰਿਆਣਾ ਪੁਲਿਸ ਤੇ ਪੱਥਰਬਾਜ਼ੀ ਕਰਦਾ। ਅਸੀਂ ਉੱਤੇ ਬਾਜ ਰੱਖੀ 13 ਤਰੀਕ ਨੂੰ ਤੇ ਫਿਰ 14 ਤਰੀਕ ਨੂੰ ਫਿਰ ਉਹਦੀਆਂ ਉਹੀ ਹਰਕਤਾਂ ਸਨ, ਜਿਸ ਕਰਕੇ ਮੇਰੇ ਵੱਲੋਂ ਉਸ ਹਰਿਆਣਾ ਪੁਲਿਸ ਮੁਲਾਜ਼ਮ ਨੂੰ, ਜਿਹੜਾ ਸਿਵਲ ਵਰਦੀ 'ਚ ਸੀ, ਜਿਹੜਾ ਕਿ ਸਾਡੇ ਕਿਸਾਨਾਂ ਵਾਲੇ ਪਾਸੇ ਆ ਕੇ ਤੇ ਉਹ ਹਰਿਆਣਾ ਪੁਲਿਸ ਤੇ ਪੱਥਰਬਾਜ਼ੀ ਕਰ ਰਿਹਾ। ਹਰਿਆਣਾ ਪੁਲਿਸ ਜਿਹੜੀ ਆ, ਉਹ ਸਾਨੂੰ ਕਿਸਾਨਾਂ ਨੂੰ ਬਦਨਾਮ ਕਰਨ ਲਈ ਉਹ ਵੀਡੀਓ ਬਣਾ ਰਹੀ ਹੈ ਕਿ ਆਹ ਕਿਸਾਨ ਜਿਹੜੇ ਨੇ ਹਰਿਆਣਾ ਪੁਲਿਸ ਤੇ ਪੱਥਰਬਾਜ਼ੀ ਕਰ ਰਹੇ ਨੇ। ਉਹ ਉਸ ਬੰਦੇ ਨੂੰ, ਪੁਲਿਸ ਮੁਲਾਜ਼ਮ ਨੂੰ ਫੜ ਕੇ ਤੇ ਸ਼ੁਤਰਾਣਾ ਥਾਣੇ ਦੇ ਵਿੱਚ ਬੰਦ ਕਰਾਇਆ ਗਿਆ, ਲੇਕਿਨ ਪੰਜਾਬ ਪੁਲਿਸ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਮੈਨੂੰ ਕਹਿੰਦੇ ਆ ਕਿ ਤੁਸੀਂ ਇਹ ਬੰਦਾ ਜਿਹੜਾ ਹੈ, ਇਹ ਹਰਿਆਣੇ ਚੋਂ ਫੜ ਕੇ ਲਿਆਂਦਾ। ਮੈਂ ਕਿਹਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਮੈਂ ਹਰਿਆਣੇ ਚੋਂ ਫੜ ਕੇ ਲਿਆਂਦਾ? ਤੁਹਾਨੂੰ ਇੰਨੇ ਦਿਨ ਹੋ ਗਏ ਨੇ, ਤੁਸੀਂ ਜੇ ਹਰਿਆਣੇ ਚੋਂ ਲਿਆਂਦਾ, ਇਹ ਬੰਦਾ ਪੰਜਾਬ ਏਰੀਆ ਚੋਂ ਫੜਿਆ, ਸਿਵਲ ਵਰਦੀ 'ਚ ਹੈ ਅਤੇ ਇਹ ਬੰਦਾ ਉਧਰ ਹਰਿਆਣਾ ਪੁਲਿਸ ਤੇ ਪੱਥਰਬਾਜ਼ੀ ਕਰਦਾ, ਉਹਨੂੰ ਫੜ ਕੇ ਲਿਆਂਦਾ। ਤੇ ਫਿਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਵੀ ਹਰਿਆਣੇ ਚੋਂ ਲਿਆਂਦਾ ਤੇ ਮੇਰੇ ਤੇ ਪਰਚਾ ਕਰ ਦਿਓ, ਕਿਉਂਕਿ ਮੈਂ ਉਦੋਂ ਇਹ ਗੈਰ ਕਾਨੂੰਨੀ ਕੰਮ ਕੀਤਾ ਨਾ, ਤੇ ਕੋਈ ਜਵਾਬ ਨਹੀਂ ਉਹਨਾਂ ਕੋਲ। ਮੇਰਾ ਕਹਿਣ ਤੋਂ ਭਾਵ ਹੈ ਵੀ ਅੱਜ ਵੀ ਸਾਨੂੰ ਸਵੇਰੇ ਪਤਾ ਲੱਗ ਚੁੱਕਾ ਸੀ। ਮੈਂ ਤੁਹਾਡੇ ਮੀਡੀਆ ਨੂੰ ਇਹ ਜਿਹੜੀ ਸੀ ਆਪਣੀ ਖਬਰ ਦੇ ਦਿੱਤੀ ਸੀ ਕਿ 40 ਤੋਂ 50 ਬੰਦੇ ਹਰਿਆਣਾ ਪੁਲਿਸ ਦੇ, ਆਰਐਸਐਸ ਦੇ ਸਾਡੇ ਵਿੱਚ ਆ ਚੁੱਕੇ ਨੇ। ਉਹ ਫਾਇਰਿੰਗ ਵੀ ਕਰਨਗੇ, ਹਰਿਆਣਾ ਪੁਲਿਸ ਦੇ ਬੰਦਿਆਂ ਨੂੰ ਮਾਰਨਗੇ ਤੇ ਸਾਡੇ ਤੇ ਪਰਚੇ ਹੋਣਗੇ ਤੇ ਇਸ ਸਾਡੇ ਅੰਦੋਲਨ ਨੂੰ ਫੇਲ ਕੀਤਾ ਜਾਵੇਗਾ। ਇਹ ਹਰਿਆਣਾ ਪੁਲਿਸ ਦੀ ਤੇ ਹਰਿਆਣਾ ਸਰਕਾਰ ਤੇ ਮੋਦੀ ਦੀ ਇੱਕ
ਸਾਹਿਬ, ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ।